ਜਿਹੜੀ ਆਪਾਂ ਰਿਸ਼ੀਕੇਸ਼ ਤੋਂ ਰਜਿਸਟ੍ਰੇਸ਼ਨ ਕਰਾਈ ਤੇ ਉਹ ਇੱਥੇ ਵੀ ਚੈੱਕ ਹੁੰਦੀ ਆ। ਜਦੋਂ ਤੁਸੀਂ ਬਦਰੀਨਾਥ ਆਉਂਦੇ ਆ, ਉਹ ਇੱਥੇ ਵੀ ਜਿਹੜੀ ਰਜਿਸਟ੍ਰੇਸ਼ਨ ਚੈੱਕ ਹੁੰਦੀ ਆ ਤੇ ਇੱਥੇ ਆਪਾਂ ਚੈੱਕ ਕਰਾਤੀ। ਜਿਹੜੀ ਆਪਾਂ ਰਿਸ਼ੀਕੇਸ਼ ਤੋਂ ਕਰਾਉਣੇ ਆ, ਹੇਮਕੁੰਟ ਸਾਹਿਬ ਲਈ ਵੀ ਉਹੀ ਜੀ ਚੈੱਕ ਹੁੰਦੀ ਆ ਤੇ ਇੱਥੇ ਆ ਕੇ ਵੀ ਉਹੀ ਚੈੱਕ ਹੁੰਦੀ ਆ। ਜਿਵੇਂ ਆ ਦਿਖਾਈ, ਇਹ ਆਪਾਂ ਰਿਸ਼ੀਕੇਸ਼ ਤੋਂ ਕਰਾਈ ਤੀ ਤੇ ਇੱਥੇ ਆ ਕੇ ਵੀ ਚੈੱਕ ਕਰਦੇ ਨੇ ਇਹ। ਆਹ ਫੜ। ਤੇ ਇੱਥੇ ਵੀ ਨਦੀ ਚੱਲਦੀ ਆ, ਆਹ ਦੇਖੋ, ਆਹ ਨਦੀ ਚੱਲਦੀ ਆ ਇੱਥੋਂ। ਤੇ ਆਹ ਪੁਲ ਤੇ ਆਪਾਂ ਆ ਗਏ, ਦੂਆ ਮੰਦਿਰ ਆ ਗਿਆ, ਉਹ ਸਾਹਮਣੇ ਮੰਦਿਰ ਆ ਗਿਆ। ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਵਿੱਚ। ਜਿਵੇਂ ਤੁਹਾਨੂੰ ਸਾਰਿਆਂ ਨੂੰ ਆਪਾਂ ਯਾਤਰਾ ਤੇ ਆਏ ਸ੍ਰੀ ਹੇਮਕੁੰਟ ਸਾਹਿਬ ਤੇ ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਆ ਗਏ ਜੀ ਤੇ ਇੱਥੋਂ ਆਪਾਂ ਜਾ ਰਹੇ ਹਾਂ ਬਦਰੀਨਾਥ। ਤੇ ਇੱਥੋਂ ਆਪਾਂ ਗੱਡੀ ਕਰੀ ਆ ਤੇ ਗੱਡੀ ਕਰਕੇ ਆਪਾਂ ਚੱਲਦੇ ਹਾਂ ਬਦਰੀਨਾਥ ਨੂੰ ਮਿਲਦੇ ਹਾਂ। ਲਓ ਜੀ, ਚੱਲ ਪਏ ਆਪਾਂ ਬਦਰੀਨਾਥ ਨੂੰ। ਹਾਂ ਬੋਲੇ, ਓਕੇ ਆ ਜੀ?
ਠੀਕ ਹੈ, ਹਾਂਜੀ ਹਾਂ।
ਹਾਂ ਵੀ ਓਕੇ ਆੜੀ।
ਹੇਮਕੁੰਟ ਸਾਹਿਬ ਤੋਂ ਹੇਮਕੁੰਟ ਸਾਹਿਬ ਤੋਂ ਥੱਲੇ ਉਤਰੇ ਬਿਨਾਂ ਟਾਪੋ ਟਾਪ, ਬਿਨਾਂ ਰੋਕੇ
ਹਾਂ, ਲੱਤਾਂ ਲੱਤਾਂ ਦੇ ਕਿੱਲ ਲੱਤਾਂ ਦੇ ਕਿੱਲ ਕੱਢੇ ਹੋਏ ਨੇ ਮੁੰਡਿਆਂ ਨੇ।
ਬਿਨਾਂ ਰੋਕੇ ਤੇ ਹੁਣ ਬਦਰੀਨਾਥ ਨੂੰ ਚੱਲੇ।
ਚਲੋ ਲਓ ਜੀ, ਇੱਥੇ ਆਪਾਂ ਰੁਕੇ ਆ ਤੇ ਇੱਥੇ ਹੋ ਰਹੀ ਐਂਟਰੀ ਆਪਣੀ। ਇੱਥੇ ਆਪਣੀ ਐਂਟਰੀ ਹੋਊਗੀ ਤੇ ਇਸ ਤੋਂ ਬਾਅਦ ਲਓ ਜੀ, ਐਵੇਂ ਵੀ ਇੱਥੇ ਵੀ ਗੱਲ ਕਰੀ ਬਦਰੀਨਾਥ ਨੂੰ ਚੜ੍ਹਾਈ ਬਹੁਤ ਆ ਨਾ, ਜਿਵੇਂ ਗੱਡੀ ਧੂੰਆਂ ਮਾਰਦੀ ਆ ਮਗਰੋਂ, ਆਪਾਂ ਚੜ੍ਹਾਈ ਉਹ ਚੜ੍ਹ ਰਹੇ ਆ ਜਿੱਦੇ ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਤੁਰੇ ਆ। ਤੇ ਆ ਪਹਾੜੀ ਏਰੀਆ ਸਾਰਾ ਵੀ, ਆ ਪਹਾੜ ਦੇਖੋ ਇੱਧਰ ਵੱਡੇ ਵੱਡੇ ਆ ਨਾ। ਲੈ ਹੈ ਹੂੰ ਵਾਧਾ ਚੜ੍ਹਾਈ।
ਇੱਧਰ ਚੜਾਈ ਵੱਧ ਆ ਹੇਮਕੁੰਟ ਸਾਹਿਬ ਤੋਂ।
ਹਾਂ, ਤੇ ਆਹ ਝਰਨਾ ਦੇਖੋ, ਐਨ ਬਿਲਕੁਲ ਬੱਦਲਾਂ ਦੇ ਵਿੱਚੋਂ ਆ ਰਿਹਾ। ਉਹ ਦੇਖੋ, ਤੇ ਉਹ ਦੇਖੋ ਉੱਥੋਂ ਆਉਂਦਾ।
ਉਹ ਤਾਂ ਬੱਦਲ ਦੇ ਜਿਵੇਂ।
ਹੂੰ ਲਓ ਜੀ, ਪਹੁੰਚ ਗਏ ਆਪਾਂ ਬਦਰੀਨਾਥ ਤੇ ਇੱਥੋਂ ਚੱਲਦੇ ਆਪਾਂ ਇੱਧਰ ਨੂੰ। ਇੱਥੇ ਤੱਕ ਆਪਾਂ ਆ ਗਏ, ਹਵਾ ਬਹੁਤ ਠੰਡੀ ਚੱਲਦੀ ਹੋਈ। ਇੱਥੇ ਵੀ ਹੈਲੀਕਾਪਟਰ ਚੱਲਦਾ ਹੈਗਾ, ਜਿਵੇਂ ਤੁਸੀਂ ਦੇਖਦੇ ਹੋ ਹੈਲੀਕਾਪਟਰ ਚੱਲਦਾ ਇੱਥੇ ਵੀ ਹਨਾ। ਤੇ ਆਹ ਆਪਾਂ ਰਸਤਾ ਜਾ ਰਹੇ ਹਾਂ, ਇੱਥੋਂ ਪੰਜ ਸੌ ਮੀਟਰ ਕਹਿੰਦੇ ਦੂਰ ਮੰਦਿਰ ਆ। ਤੇ ਇੱਥੇ ਪੁੱਛਿਆ ਆਪਾਂ ਨੇ ਤੇ ਪੰਜ ਸੌ ਮੀਟਰ ਦੀ ਦੂਰੀ ਹੈ ਇੱਥੇ ਮੰਦਿਰ ਦੀ। ਤੇ ਲੱਤਾਂ ਵੀ ਬਿਲਕੁਲ ਟੁੱਟੀਆਂ ਪਈਆਂ ਨੇ। ਮੈਂ ਕਿਹਾ ਚਲੋ ਆਏ ਹੋਏ ਆ, ਜਾ ਆਉਂਦੇ ਆ ਹਨਾ। ਤੇ ਬਾਕੀ ਆਲੇ ਦੁਆਲੇ ਦੇਖੋ ਆ ਨਾ, ਬਹੁਤ ਸੋਹਣਾ। ਲਓ ਵੀ ਆਹ ਦੇਖੋ ਰਿਹਾਇਸ਼ ਇੱਧਰ। ਤੇ ਇੱਥੇ ਵੀ ਸਾਹਮਣੇ ਪਾਣੀ ਦਾ ਝਰਨਾ ਦੇਖੋ ਕਿੰਨਾ ਤੇਜ਼ ਚੱਲਦਾ ਉਹਦੇ ਪਹਾੜ ਦੇਖੋ। ਉੱਥੋਂ ਆਪਾਂ ਗੱਡੀ 'ਚ ਉਤਰ, ਉੱਥੋਂ ਪੰਜ ਸੌ ਮੀਟਰ ਦੀ ਦੂਰੀ ਤੇ ਬਾਈ ਕਹਿੰਦੀ ਮੰਦਿਰ ਆ। ਤੇ ਐਵੇਂ ਦਾ ਕੁਝ ਰਸਤਾ ਨੀਚੇ ਨੂੰ ਆਪਾਂ ਜਾ ਰਹੇ ਹਾਂ। ਲਓ ਵੀ ਬਾਕੀ ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ ਹਨਾ, ਐਵੇਂ ਐਵੇਂ ਦਾ ਕੁਝ ਰਸਤਾ, ਐਵੇਂ ਬਹੁਤ ਸਾਰੀਆਂ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ ਦੇਖਣ ਨੂੰ ਹਨਾ, ਜਿਵੇਂ ਕੱਪੜੇ ਦੀ ਆ ਗਈਆਂ। ਲਓ ਵੀ ਤੇ ਬੰਦੇ ਆਪਣੇ ਮੂਹਰੇ ਜਾ ਰਹੇ ਆ। ਇੱਥੇ ਬੋਰਡ ਵੀ ਆ ਗਿਆ, ਸ੍ਰੀ ਬਦਰੀਨਾਥ ਮੰਦਿਰ। ਇੱਧਰ ਡਾਕ ਘਰ ਵੀ, ਬੈਂਕ ਵੀ ਹੈ, ਇਹ ਬੜਾ ਬੋਰਡ ਲੱਗਿਆ। ਜਾ ਰਹੇ ਆ। ਜਿਹੜੀ ਆਪਾਂ ਰਿਸ਼ੀਕੇਸ਼ ਤੋਂ ਰਜਿਸਟ੍ਰੇਸ਼ਨ ਕਰਾਈ ਤੇ ਉਹ ਇੱਥੇ ਵੀ ਚੈੱਕ ਹੁੰਦੀ ਆ। ਜਦੋਂ ਤੁਸੀਂ ਬਦਰੀਨਾਥ ਆਉਂਦੇ ਆ, ਉਹ ਇੱਥੇ ਵੀ ਜਿਹੜੀ ਰਜਿਸਟ੍ਰੇਸ਼ਨ ਚੈੱਕ ਹੁੰਦੀ ਆ। ਤੇ ਇੱਥੇ ਆਪਾਂ ਚੈੱਕ ਕਰਾਤੀ। ਜਿਹੜੀ ਆਪਾਂ ਰਿਸ਼ੀਕੇਸ਼ ਤੋਂ ਕਰਾਉਣਾ, ਹੇਮਕੁੰਟ ਸਾਹਿਬ ਲਈ ਵੀ ਉਹੀ ਜੀ ਚੈੱਕ ਹੁੰਦੀ ਆ ਤੇ ਇੱਥੇ ਆ ਕੇ ਵੀ ਉਹੀ ਚੈੱਕ ਹੁੰਦੀ ਆ। ਜਿਵੇਂ ਆ ਦਿਖਾਈ, ਇਹ ਆਪਾਂ ਰਿਸ਼ੀਕੇਸ਼ ਤੋਂ ਕਰਾਈ ਸੀ ਤੇ ਇੱਥੇ ਆ ਕੇ ਵੀ ਚੈੱਕ ਕਰਦੇ ਨੇ ਇਹ। ਆਹ ਫੜ। ਤੇ ਬਾਕੀ ਮੰਦਿਰ ਤੁਹਾਨੂੰ ਦਿਖਾ ਨੇ, ਮੰਦਿਰ ਦੇ ਆਪਾਂ ਬਿਲਕੁਲ ਨੇੜੇ ਪਹੁੰਚ ਗਏ। ਲਓ, ਮੰਦਿਰ ਰਹਿ ਗਏ ਤੇ ਪੰਜ ਸੌ ਮੀਟਰ ਦੀ ਦੂਰੀ ਤੇ ਗੱਡੀ ਰੁਕ ਜਾਂਦੀ, ਉੱਥੋਂ ਆਪਾਂ ਤੁਰ ਕੇ ਆਏ ਆ ਤੇ ਚੱਲਦੇ ਆ। ਤੇ ਇੱਥੇ ਵੀ ਨਦੀ ਚੱਲਦੀ ਆ, ਆਹ ਦੇਖੋ, ਆਹ ਨਦੀ ਚੱਲਦੀ ਆ ਇੱਥੋਂ। ਤੇ ਆਹ ਪੁਲ ਤੇ ਆਪਾਂ ਆ ਗਏ, ਦੂਆ ਮੰਦਿਰ ਆ ਗਿਆ, ਉਹ ਸਾਹਮਣੇ ਮੰਦਿਰ ਆ ਗਿਆ। ਚੱਲਦੇ ਆ, ਆਹ ਪੁਲ ਤੇ ਆਪਾਂ ਜਾ ਰਹੇ ਆ। ਪਹੁੰਚ ਗਏ ਆਪਾਂ ਫਾਈਨਲੀ ਮੰਦਿਰ ਕੋਲੇ ਤੇ ਇੱਥੇ ਇਸ਼ਨਾਨ ਕਰਾਂਗੇ। ਬਹੁਤ ਇਕੱਠ ਆ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਜੀ, ਆਪਾਂ ਪਹੁੰਚ ਗਏ ਤੇ ਇੱਥੇ ਇਸ਼ਨਾਨ ਹੋ ਰਿਹਾ ਹੈ। ਆਪਾਂ ਦਰਸ਼ਨ ਕਰਕੇ ਆ ਗਏ ਤੇ ਅੰਦਰ ਵੀਡੀਓਗ੍ਰਾਫੀ ਅਲਾਓ ਨਹੀਂ ਹੈਗੀ। ਆਹ ਦੇਖੋ ਇਕੱਠ ਕਿੰਨਾ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਇਕੱਠ ਆ, ਬਹੁਤ ਜ਼ਿਆਦਾ ਇਕੱਠ ਆ ਤੇ ਲਾਈਨ 'ਚ ਲੱਗਣਾ ਪੈਂਦਾ।
ਇਕੱਠ ਬਹੁਤ ਆ, ਬਹੁਤ ਜ਼ਿਆਦਾ ਇਕੱਠ। ਹੂੰ
ਮੰਨ ਲਾ ਆਪਾਂ ਨੂੰ ਘੰਟਾ ਲੱਗ ਗਿਆ ਨਾ।
ਲਾਈਨ 'ਚ ਘੰਟਾ ਲੱਗ ਜਾਂਦਾ ਜੀ।
ਹਾਂ, ਲਾਈਨ 'ਚ ਘੰਟਾ ਲੱਗ ਗਿਆ ਸਾਨੂੰ।
ਜੇ ਤੁਸੀਂ ਲਾਈਨ 'ਚ ਲੱਗੋਗੇ ਘੰਟਾ ਤੋਂ ਡੇਢ ਘੰਟਾ।
ਹਾਂ, ਘੰ- ਪਰ ਲਾਈਨ ਤੁਰਦੀ ਬਹੁਤ ਸੀ ਕਿਉਂਕਿ ਅੰਦਰ ਖੜਨ ਨਹੀਂ ਦਿੰਦੇ ਨਾ, ਦਮਾਂ ਦਮ ਕੱਢੀ ਜਾਂਦੇ ਆ। ਆਪਾਂ ਮਾਰਕੀਟ 'ਚ ਫੇਰ ਪਹੁੰਚ ਗਏ ਵਾਪਸੀ ਆਉਂਦੇ ਤੇ ਥੋੜੀ ਚੜਾਈ ਆਪਾਂ ਨੂੰ, ਇਹ ਕਰੇਨ ਜਾਂਦੀ ਹੋਈ, ਐਂ ਚੱਲਦੇ ਆ। ਤੇ ਬਹੁਤ ਇਕੱਠ ਹੋ ਗਿਆ ਜੀ, ਬਾਕੀ ਤੁਸੀਂ ਦੇਖ ਸਕਦੇ ਹੋ। ਜਿੱਥੇ ਉੱਤਰ ਜਾਵਾ ਉੱਥੇ ਤਕਰੀਬਨ ਪਹੁੰਚ ਗਏ ਤੇ ਇੱਥੋਂ ਦੋ ਸੌ ਮੀਟਰ ਦੀ ਦੂਰੀ ਰਹਿ ਗਈ ਤੇ ਬਹੁਤ ਵਧੀਆ ਦਰਸ਼ਨ ਹੋ ਗਏ ਤੇ ਬਾਕੀ ਇਕੱਠ ਬਹੁਤ ਸੀ। ਤੇ ਹੁਣ ਵੀਡੀਓ ਆਪਾਂ ਐਂਡ ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਹੋਰ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦੇ ਤੱਕ ਦਿਲ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਵੀ ਤੁਹਾਨੂੰ ਬਹੁਤ ਵੱਡੀ ਮਾਰਕੀਟ ਦੇਖਣ ਨੂੰ ਮਿਲ ਜੂ ਹਨਾ। ਆਹ ਉੱਧਰ ਦੁਕਾਨਾਂ ਹੀ ਦੁਕਾਨਾਂ ਨੇ, ਰੈਸਟੋਰੈਂਟ, ਹੋਟਲ, ਬਾਕੀ ਕਮਰਾ ਵਗੈਰਾ ਵੀ ਮਿਲ ਜੂ ਤੁਸੀਂ ਰਿਹਾਇਸ਼ ਕਰਨੀ ਉਰੇ। ਜਿਵੇਂ ਦੇਖੋ ਇੱਧਰ। ਤੇ ਆਪਾਂ ਗੱਡੀ ਨੂੰ ਕਰਤਾ ਫੋਨ, ਆਉਂਦਾ ਉਹ, ਫਿਰ ਆਪਾਂ ਚੱਲਦੇ ਹਾਂ। ਬਾਕੀ ਆਹ ਹੋਟਲ ਵਗੈਰਾ ਹੈਗੇ ਰਹਿਣ ਵਾਸਤੇ ਇੱਧਰ। ਬਾਕੀ ਮੌਸਮ ਦੇਖੋ ਪੂਰਾ ਖਰਾਬ ਹੋ ਗਿਆ, ਉਹ ਦੇਖੋ ਉੱਪਰ।
ਆਓ ਵੀ ਆਪਾਂ ਗੱਡੀ 'ਚ ਬਹਿ ਗਏ ਦੀ ਤੇ ਰਸਤੇ 'ਚ ਆ ਗਿਆ ਮੀਂਹ। ਦੇਖੋ ਇੱਧਰ ਮਾਰਾ ਗੱਡੀ ਤੁਹਾਨੂੰ ਦਿਖਦਾ ਹੋਊਗਾ ਨਾ, ਤੇ ਮੀਂਹ ਫੁੱਲ ਪੈ ਰਿਹਾ। ਇੱਥੇ ਆਈ ਆ ਮੌਸਮ, ਕਦੇ ਧੁੱਪ ਕਦੇ ਮੀਂਹ, ਕਦੇ ਧੁੱਪ ਕਦੇ ਮੀਂਹ। ਇੱਥੇ ਜਾਮ ਵੀ ਲੱਗ ਜਾਂਦਾ ਭਾਈ ਇਹ। ਉਹ ਦੇਖੋ।
ਉਹ ਲੋਕ ਉੱਤਰ ਕੇ ਦੀ ਬੱਸ ਚੋਂ
ਹੂੰ, ਬੱਸ ਕਰਕੇ ਲੱਗ ਜਾਂਦੇ।
भाई यहाँ तो कुछ नहीं गाड़ी नीचे से तो बहुत लंबी लाइन होगी क्योंकि आने वाले हैं सारे।
ਲਓ ਵੀ ਆਏ ਇੱਥੇ ਜਾਮ ਲੱਗ ਜਾਂਦਾ, ਜਿਵੇਂ ਆ ਦੇਖੋ ਜਾਮ ਲੱਗਿਆ ਹੋਇਆ। ਆਪਣੇ ਲਾਈਨ ਚੱਲ ਰਹੀ ਹੈ, ਇਹ ਲਾਈਨ ਰੋਕਤੀ ਹੁਣ, ਤੇ ਉੱਥੇ ਮੂਹਰੇ ਪੁਲਿਸ ਖੜੀ ਹੁੰਦੀ ਆ, ਉਹ ਫਿਰ ਕਢਾਉਂਦੀ ਉੱਥੋਂ ਗੱਡੀਆਂ। ਐਂ ਦੇਖੋ ਐਂ ਜਾਮ ਲੱਗਿਆ ਹੋਇਆ। ਬਾਕੀ ਮੀਂਹ ਬਹੁਤ ਤੇਜ਼ ਆ।
ਉਧਰੋਂ ਮੀਂਹ ਆ ਗਿਆ, ਉਧਰੋਂ ਜਾਮ ਲੱਗ ਗਿਆ।
ਹੂੰ, ਉਧਰੋਂ ਮੀਂਹ ਉਧਰੋਂ ਜਾਮ, ਦੋਨੋਂ ਚੀਜ਼ਾਂ ਇਕੱਠੀਆਂ ਹੋ ਗਈਆਂ।
ਅਸੀਂ ਤੁਹਾਡੇ ਤੋਂ ਮੂਹਰੇ ਸੀਗੇ।
ਹਾਂ ਲਓ ਵੀ ਦੇਖੋ ਕਿੰਨਾ ਜਾਮ ਲੱਗਿਆ ਹੋਇਆ,
आज बंद होने से आज बारिश लगती थी।
ਮੀਂਹ ਵੀ ਫੁੱਲ ਤੇਜ਼ ਆ।
ਅੱਜ ਆਏ ਵੀ ਟੂਰਿਸਟ।
ਤੁਸੀਂ ਆ ਮਗਰੋਂ ਅੰਦਾਜ਼ਾ ਲਾ ਸਕਦੇ ਮੀਂਹ ਦਾ ਨਾ, ਸੜਕ ਦੇ ਉੱਪਰ ਕਿਵੇਂ ਕਣੀਆਂ ਪੈ ਰਹੀਆਂ ਨੇ। ਲਓ ਜੀ ਬਾਕੀ ਜਾਮ ਦੇਖੋ।
वो तो बड़े दिन की बात है, रात के बाद आदमी क्या करता है, गाड़ी खड़े करने की।
ਤੇ ਹੁਣ ਇੱਕ ਲਾਈਨ ਚੱਲੂਗੀ, ਇੱਕ ਲਾਈਨ ਫਿਰ ਚੱਲ ਕੇ ਫਿਰ ਆਹ ਲਾਈਨ ਖੜ ਜਾਣੀ ਹੈ ਜਿਹੜੀ ਆਪਾਂ ਨਿਕਲੇ ਆ। ਚਲੋ ਪਹੁੰਚ ਗਏ ਆਪਾਂ ਗੋਬਿੰਦ ਘਾਟ ਸਾਹਿਬ ਤੇ ਮੀਂਹ ਪੈ ਰਿਹਾ ਪੂਰਾ, ਤੇ ਟਾਈਮ ਹੋ ਗਿਆ ਸਵਾ ਕੁ ਛੇ ਹਨਾ। ਤੇ ਬਾਕੀ ਇੱਧਰ ਦੇਖੋ ਮੌਸਮ। ਚਲੋ ਚੱਲ ਦਰਸ਼ਨ ਹੋ ਗਏ ਹਨਾ। ਚਲੋ ਜੀ ਇਹ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ 'ਚ। ਕੱਲ੍ਹ ਨੂੰ ਆਪਾਂ ਜਾਵਾਂਗੇ ਰਿਸ਼ੀਕੇਸ਼, ਕੱਲ੍ਹ ਨੂੰ ਰਿਸ਼ੀਕੇਸ਼, ਪਰਸੋਂ ਨੂੰ ਪਿੰਡ ਨਾ, ਪਰਸੋਂ ਨੂੰ ਪਿੰਡ, ਪਰਸੋਂ ਨੂੰ ਪਿੰਡ ਪਹੁੰਚ ਜਾਂਗੇ। ਅੱਜ ਤਰੀਕ ਹੈਗੀ ਅਠਾਈ, ਅਠਾਈ ਤਰੀਕ ਆਪਾਂ ਯਾਨੀ ਤੀਹ ਨੂੰ ਪਿੰਡ ਪਹੁੰਚ ਜਾਂਗੇ। ਆਪਾਂ ਚੌਵੀ ਨੂੰ ਤੁਰੇ ਦੀ। ਤੇ ਯਾਤਰਾ ਆਪਣੀ ਪੂਰੀ ਵਧੀਆ ਰਹੀ ਆ, ਬਹੁਤ ਵਧੀਆ ਦਰਸ਼ਨ ਹੋਏ ਨੇ। ਚਲੋ ਠੀਕ ਆ ਜੀ, ਇਹ ਵੀਡੀਓ ਨੂੰ ਕਰਦੇ ਐਂਡ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਬਾਕੀ ਨਦੀ ਤੁਸੀਂ ਚੱਲਦੀ ਦੇਖ ਸਕਦੇ ਹੋ, ਤੁਹਾਨੂੰ ਪਾਣੀ ਦਾ ਖੜਕਾ ਦਿਖ ਜਾਂਦਾ ਵੀ ਪਾਣੀ ਕਿੰਨਾ ਤੇਜ਼ ਆ ਨਾ, ਇਹ ਦੇਖੋ। ਤੇ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ।